ਹਾਂਜੀ ਦੋਸਤੋ, ਆਪਣੀ ਅੱਜ ਦੀ ਕਹਾਣੀ Dulla Bhatti, Punjabi Lok Kahani. ਕਿਹਾ ਜਾਂਦਾ ਹੈ ਕਿ ਇੱਕ ਪਿੰਡ ਵਿੱਚ ਇੱਕ ਗਰੀਬ ਬ੍ਰਾਹਮਣ ਰਹਿੰਦਾ ਸੀ। ਉਹਦੇ ਦੋ ਮੁਟਿਆਰ ਧੀਆਂ ਸੀ। ਉਹ ਦੋਨੋਂ ਮੰਗੀਆਂ ਹੋਈਆਂ ਸਨ, ਪਰ ਗਰੀਬੀ ਦੇ ਕਾਰਨ ਉਹ ਬ੍ਰਾਹਮਣ ਉਹਨਾਂ ਦਾ ਵਿਆਹ ਨਹੀਂ ਸੀ ਕਰ ਸਕਦਾ। ਉਸ ਇਲਾਕੇ ਦਾ ਜਿਹੜਾ ਮੁਗਲ ਹਾਕਮ ਸੀਗਾ, ਬੜਾ ਨਿਰਦਈ ਸੀ। ਉਹ ਨੌਜਵਾਨ ਕੁਆਰੀਆਂ ਕੁੜੀਆਂ ਨੂੰ ਜ਼ੋਰ ਜ਼ਬਰਦਸਤੀ ਨਾਲ ਚੁੱਕ ਕੇ ਲੈ ਜਾਂਦਾ ਸੀਗਾ ਅਤੇ ਹਾਕਮ ਦੇ ਕੰਨੀ ਇਹ ਗੱਲ ਪੈ ਗਈ ਕਿ ਸੁੰਦਰੀ ਮੁੰਦਰੀ ਦੇ ਜਿਹੜੇ ਆ ਬਹੁਤ ਸੁੰਦਰ ਹਨ ਅਤੇ ਜ ਉਹਨਾਂ ਨੂੰ ਚੋਰੀ ਚੁੱਕਣ ਦੀ ਵਿਉਂਤ ਬਣਾ ਲਈ ਗਈ। ਇਸ ਗੱਲ ਦੀ ਭਿਣਕ ਜਦੋਂ ਗਰੀਬ ਬ੍ਰਾਹਮਣ ਨੂੰ ਪਈ ਤਾਂ ਉਹ ਕੁੜੀ ਦੇ ਸਹੁਰੇ ਘਰੇ ਗਿਆ ਅਤੇ ਉੱਥੇ ਕਿਹਾ ਵੀ ਤੁਸੀਂ ਭਾਈ ਮੇਰੀਆਂ ਕੁੜੀਆਂ ਨੂੰ ਫਟਾਫਟ ਵਿਆਹ ਕੇ ਲੈ ਜਾਓ, ਨਹੀਂ ਤਾਂ ਜਿਹੜਾ ਹੈਗਾ ਜ਼ਾਲਮ ਹਾਕਮ ਆਪਣੇ ਦੇਸ਼ ਦਾ, ਉਹ ਚੱਕ ਕੇ ਲੈ ਜਾਊਗਾ ਕੁੜੀਆਂ ਨੂੰ, ਬਿਨਾਂ ਵਿਆਹ ਤੋਂ ਹੀ ਲੈ ਜਾਊਗਾ। ਅਤੇ ਬ੍ਰਾਹਮਣ ਪਾਸ ਹੁਣ ਇਕੱਠੇ ਵਿਆਹ ਕਰਨ ਦੀ ਪਰੁੱਖ ਨਹੀਂ ਸੀ। ਕਹਿੰਦੇ ਤੁਸੀਂ ਬਿਨਾਂ ਵਿਆਹ ਤੋਂ ਕੁੜੀਆਂ ਨੂੰ ਆਪਦੇ ਘਰੇ ਲਿਆਓ। ਉਹ ਸਹੁਰੇ ਮ ਮੰਨੇ ਨਹੀਂ ਹੈਗੇ। ਬ੍ਰਾਹਮਣ ਨਿਰਾਸ਼ ਜਿਹਾ ਹੋ ਕੇ ਵਾਪਸ ਆ ਗਿਆ ਅਤੇ ਰਾਹ 'ਚ ਜੰਗਲ ਪੈਂਦਾ ਸੀ, ਜਿੱਥੇ Dulla Bhatti ਨਾਂ ਦਾ ਡਾਕੂ ਸੂਰਮਾ ਰਹਿੰਦਾ ਸੀ। ਇਸ ਤੋਂ ਸਾਰੇ ਡਰਦੇ ਸੀ। Dulla Bhatti ਗਰੀਬਾਂ ਦਾ ਬੜਾ ਹਮਦਰਦ ਸੀ। ਉਹ ਅਮੀਰਾਂ ਅਤੇ ਜਾਬਰਾਂ ਨੂੰ ਲੁੱਟਦਾ ਸੀ ਅਤੇ ਲੁੱਟ ਦਾ ਮਾਲ ਗਰੀਬਾਂ ਵਿੱਚ ਵੰਡ ਦਿੰਦਾ ਸੀ। ਉਹ ਬ੍ਰਾਹਮਣ ਨੂੰ ਜੰਗਲ ਵਿੱਚ ਆ ਕੇ Dulla Bhatti ਦਾ ਖਿਆਲ ਆਇਆ ਤਾਂ ਉਹ ਦੁੱਲੇ ਭੱਟੀ ਦੀ ਭਾਲ ਵਿੱਚ ਜਾਣ ਲੱਗਿਆ ਅਤੇ ਜਦੋਂ ਉਹਨੂੰ Dulla Bhatti ਮਿਲ ਗਿਆ ਤਾਂ ਉਹਨੂੰ ਜਾ ਕੇ ਉਹਨੇ ਬੇਨਤੀ ਕੀਤੀ ਅਤੇ ਦੁੱਲਾ ਕਹਿੰਦਾ, ਕੋਈ ਨਾ, ਤੂੰ ਫਿਕਰ ਨਾ ਕਰ, ਤੇਰੀਆਂ ਧੀਆਂ ਮੇਰੀਆਂ ਧੀਆਂ, ਮੈਂ ਆਪੇ ਉਹਨਾਂ ਦਾ ਵਿਆਹ ਕਰੂੰਗਾ, ਤੂੰ ਨਿਸ਼ਚਿੰਤ ਹੋ ਕੇ ਘਰੇ ਜਾ। ਦੁੱਲੇ ਨੇ ਕੁੜੀਆਂ ਦੇ ਬਾਪ ਅਤੇ ਸਹੁਰੇ ਦਾ ਥਹੁ ਪਤਾ ਕਰਕੇ ਅਤੇ ਵਿਆਹ ਦਾ ਦਿਨ ਧਰ ਲਿਆ। ਦੱਸਤਾ ਸਹੁਰਿਆਂ ਨੂੰ ਵੀ ਅਸੀਂ ਇਸ ਦਿਨ ਵਿਆਹ ਕਰਾਂਗੇ। ਪਰ ਕੁੜੀਆਂ ਦੇ ਸਹੁਰਿਆਂ ਨੇ ਹਾਕਮ ਦੇ ਡਰ ਤੋਂ ਕਿਹਾ ਵੀ ਭਾਈ ਵਿਆਹ ਤਾਂ ਅਸੀਂ ਵਿਆਹੁਣ ਤਾਂ ਆ ਜਾਂਗੇ, ਪਰ ਅਸੀਂ ਰਾਤ ਸਮੇਂ ਵਿਆਹੁਣ ਆਵਾਂਗੇ ਅਤੇ ਪਿੰਡ ਤੋਂ ਬਾਹਰ ਬਾਹਰ ਜੰਗਲ ਦੇ ਵਿੱਚ ਹੀ ਵਿਆਹ ਫ ਫਟਾਫਟ ਅਸੀਂ ਕਰਕੇ ਲੈ ਜਾਂਗੇ। ਰਾਤ ਨੂੰ ਭਾਈ ਲੱਕੜਾਂ ਲੁੱਕੜਾਂ ਇਕੱਠੀਆਂ ਕਰਕੇ ਉਹਦੀ ਰੋਸ਼ਨੀ ਕੀਤੀ ਗਈ, ਅੱਗ ਬਾਲ ਕੇ, ਅਤੇ ਦੁੱਲੇ ਨੇ ਆਲੇ ਦੁਆਲੇ ਦੇ ਪਿੰਡਾਂ ਤੋਂ ਸਾਰਾ ਦਾਨ ਇਕੱਠਾ ਕੀਤਾ ਅਤੇ ਜਿਨ੍ਹਾਂ ਦੇ ਘਰੇ ਪਹਿਲਾ ਬੱਚਾ ਪੈਦਾ ਹੋਇਆ ਸੀ, ਮੁੰਡਾ ਹੋਇਆ ਸੀਗਾ, ਉਹਨਾਂ ਦੇ ਘਰੋਂ ਸਮਾਨ ਲਿਆਂਦਾ ਖਾਣ ਪੀਣ ਦਾ, ਜਾਂ ਜਿਨ੍ਹਾਂ ਦੇ ਮੁੰਡੇ ਦਾ ਵਿਆਹ ਹੋਇਆ ਸੀਗਾ ਉਹਨਾਂ ਵੱਲੋਂ ਦਾਨ ਲਿਆ ਗਿਆ। ਇਸ ਤਰ੍ਹਾਂ ਕਰਕੇ ਸਾਰੇ ਪਿੰਡ ਵਿੱਚੋਂ ਦਾਨ ਇਕੱਠਾ ਕੀਤਾ ਗਿਆ ਅਤੇ ਦੁੱਲੇ ਕੋਲ ਦੇਣ ਨੂੰ ਕੁਛ ਨਹੀਂ ਸੀਗਾ। ਦੁੱਲੇ ਨੇ ਇੱਕ ਲੱਪ ਸ਼ੱਕਰ ਦੀ ਦਿੱਤੀ ਅਤੇ ਕੁੜੀਆਂ ਦਾ ਡੋਲਾ ਤੋਰਤਾ ਅਤੇ ਬ੍ਰਾਹਮਣ ਨੇ ਦੁੱਲੇ ਦਾ ਲੱਖ ਲੱਖ ਧੰਨਵਾਦ ਕੀਤਾ। ਹੁਣ ਉਦੋਂ ਤੋਂ ਹੀ ਕਹਿੰਦੇ ਵੀ ਜਿਹੜੀ ਹੈਗੀ ਹੈ ਲੋਹੜੀ ਮਨਾਈ ਜਾਂਦੀ ਹੈ, ਰਿਵਾਜ਼ ਪੈ ਗਿਆ ਅਤੇ ਗਾਣਾ ਗਾਉਂਦੇ ਹੈਗੇ ਅੱਜ ਕੱਲ੍ਹ, ਸੁੰਦਰ ਮੁੰਦਰੀਏ ਹੋ ਤੇਰਾ ਕੌਣ ਵਿਚਾਰਾ ਹੋ, Dulla Bhatti ਵਾਲਾ ਹੋ, ਦੁੱਲੇ ਦੀ ਧੀ ਵਿਆਹੀ ਹੋ, ਸੇਰ ਸ਼ੱਕਰ ਪਾਈ ਹੋ, ਕੁੜੀ ਦੇ ਬੋਝੇ ਪਾਈ ਹੋ, ਕੁੜੀ ਦਾ ਲਾਲ ਪਟਾਕਾ ਹੋ, ਕੁੜੀ ਦਾ ਸਾਲੂ ਪਾਟਾ ਹੋ, ਸਾਲੂ ਕੌਣ ਸਮੇਟੇ ਹੋ, ਚਾਚਾ ਗਾਲੀ ਦੇਸੇ ਹੋ, ਚਾਚਾ ਚੂਰੀ ਕੁੱਟੇ ਹੋ, ਜ਼ਿਮੀਂਦਾਰਾਂ ਲੁੱਟੇ ਹੋ, ਜ਼ਿਮੀਂਦਾਰ ਸਦਾਏ ਹੋ, ਗਿਣ ਗਿਣ ਪੋਲੇ ਲਾਏ ਹੋ। Dulla Bhatti ਪੰਜਾਬੀਆਂ ਦਾ ਹਰਮਨ ਪਿਆਰਾ ਲੋਕ ਨਾਇਕ ਹੈ। ਉਹ ਸੰਦਲਬਾਰ ਪੱਛਮੀ ਪੰਜਾਬ ਪਾਕਿਸਤਾਨ ਦੇ ਇਲਾਕੇ ਦਾ ਸੂਰਬੀਰ ਅਣਖੀ ਯੋਧਾ ਸੀਗਾ, ਜਿਹਨੇ ਅਕਬਰ ਜਿਹੇ ਮੁਗਲ ਬਾਦਸ਼ਾਹ ਵਿਰੁੱਧ ਬਗਾਵਤ ਦਾ ਝੰਡਾ ਬੁਲੰਦ ਕੀਤਾ ਸੀਗਾ ਅਤੇ ਆਪਣੇ ਬਾਪ ਅਤੇ ਦਾਦੇ ਦੀ ਮੌਤ ਦਾ ਬਦਲਾ ਲਿਆ ਸੀਗਾ।
ਅਤੇ ਪੰਜਾਬੀਆਂ ਦੇ ਦਿਲਾਂ 'ਤੇ ਉਹ ਰਾਜ ਕਰਦਾ ਸੀ। ਇਹ ਵਾਰਤਾ ਅਕਬਰ ਸਮਰਾਟ ਦੇ ਸਮੇਂ ਦੀ ਹੈ। ਕਹਿੰਦੇ ਆ ਵੀ ਦੁੱਲੇ ਦਾ ਬਾਪ ਫਰੀਦ ਮੁਸਲਮਾਨ ਭੱਟੀ ਰਾਜਪੂਤ ਸੀ। ਉਹ ਲਾਹੌਰ ਦੇ ਲਾਗੇ ਸੰਦਲਬਾਰ ਦੇ ਇਲਾਕੇ ਵਿੱਚ ਰਹਿੰਦਾ ਸੀ। ਉਹਦਾ ਬਾਪ ਬੜਾ ਬਹਾਦਰ ਅਤੇ ਅੜਬ ਸੁਭਾਅ ਦਾ ਮਾਲਕ ਸੀ। ਉਹ ਮੁਗਲ ਸਰਕਾਰ ਦੀ ਈਨ ਮੰਨਣ ਤੋਂ ਇਨਕਾਰੀ ਸੀ ਅਤੇ ਮਾਰ ਧਾੜ ਕਰਨੀ ਉਹਨਾਂ ਦਾ ਮਨ ਭਾਉਂਦਾ ਸ਼ੁਗਲ ਸੀ। ਉਹਨਾਂ ਨੇ ਬਾਦਸ਼ਾਹ ਨੂੰ ਜ਼ਮੀਨ ਦਾ ਲਗਾਨ ਦੇਣਾ ਬੰਦ ਕਰਤਾ। ਮੁਗਲ ਸਰਕਾਰ ਦੇ ਕਰਮਚਾਰੀਆਂ ਨੂੰ ਉਹ ਟਿੱਚ ਜਾਣਦੇ ਸੀਗੇ ਅਤੇ ਲੁੱਟ ਮਾਰ ਕਰਕੇ ਭਜਾ ਦਿੰਦੇ ਸੀ। ਲਗਾਨ ਦੀ ਵਸੂਲੀ ਨਾ ਹੋਣ ਕਰਕੇ ਅਤੇ ਉਹਨਾਂ ਦੇ ਪਾ ਮਾਰ ਧਾੜਾਂ ਦੀਆਂ ਖਬਰਾਂ ਅਕਬਰ ਤੱਕ ਪਹੁੰਚਦੀਆਂ ਰਹਿੰਦੀਆਂ ਸੀ ਅਤੇ ਅਕਬਰ ਦਾ ਗੁੱਸਾ ਜਿਹੜਾ ਹੈਗਾ, ਗੁੱਸੇ ਦਾ ਪਾਰਾ ਚੜ੍ਹਦਾ ਜਾਂਦਾ ਸੀ। ਅਕਬਰ ਨੇ ਉਹਨਾਂ ਦੋਨਾਂ ਦੀਆਂ ਮਸ਼ਕਾਂ ਬੰਨ੍ਹ ਕੇ ਦਰਬਾਰ ਵਿੱਚ ਪੇਸ਼ ਕਰਨ ਦਾ ਹੁਕਮ ਦਿੱਤਾ। ਮੁਗਲ ਬਾਦਸ਼ਾਹ ਨੇ ਫਰੀਦ ਅਤੇ ਉਹਦੇ ਬਾਪ ਨੂੰ ਜਾ ਫੜਿਆ ਅਤੇ ਅਕਬਰ ਦੇ ਲਾਹੌਰ ਦਰਬਾਰ ਵਿੱਚ ਪੇਸ਼ ਕਰ ਦਿੱਤਾ। ਅਕਬਰ ਨੇ ਅੱਗੋਂ ਲੋਕਾਂ ਵਿੱਚ ਦਹਿਸ਼ਤ ਫੈਲਾਉਣ ਲਈ ਉਹਨਾਂ ਦਾ ਸਿਰ ਕਲਮ ਕਰਕੇ ਲਾਸ਼ਾਂ ਫੂਸ ਨਾਲ ਭਰ ਕੇ ਲਾਹੌਰ ਸ਼ਹਿਰ ਦੇ ਮੁੱਖ ਦਰਬਾਰ 'ਤੇ ਪੁੱਠੀਆਂ ਟੰਗ ਦਿੱਤੀਆਂ ਤਾਂ ਕਿ ਲੋਕ ਡਰਨ। ਅਤੇ ਫਰੀਦ ਅਤੇ ਉਹਦਾ ਬਾਪ ਬੜ੍ਹਕਾਂ ਮਾਰਦੇ ਹੋਏ ਸ਼ਹਾਦਤ ਦਾ ਜਾਮ ਪੀ ਗਏ, ਡਰੇ ਨਹੀਂ, ਸ਼ਹੀਦੀ ਦੇ ਤੀ। ਫਰੀਦ ਦੀ ਸ਼ਹਾਦਤ ਸਮੇਂ ਉਹਦੀ ਪਤਨੀ ਲੱਧੀ ਪੰਜ ਮਹੀਨੇ ਦੀ ਗਰਭਵਤੀ ਸੀ। ਅਤੇ ਫਰੀਦ ਦੀ ਮੌਤ ਤੋਂ ਚਾਰ ਮਹੀਨੇ ਪਿੱਛੋਂ ਜਦੋਂ ਦੁੱਲੇ ਦਾ ਜਨਮ ਹੋਇਆ ਤਾਂ ਉਹਦੀ ਦਾਦੀ ਅਤੇ ਉਹਦੀ ਮਾਂ ਉਹਦੇ ਚਿਹਰੇ ਨੂੰ ਵੇਖ ਕੇ ਨੂਰੋ ਨੂਰ ਹੋ ਗਈਆਂ। ਉਹ ਉਹਦੇ ਚਿਹਰੇ 'ਤੇ ਅਨੋਖਾ ਜਲਾਲ ਸੀ, ਉਹਦੇ ਮੱਥੇ ਤੋਂ ਤੇਜ ਟਪਕ ਰਿਹਾ ਸੀ। ਦਾਦੀ ਦੁੱਲੇ ਤੋਂ ਮੋਹਰਾਂ ਵਾਰ-ਵਾਰ ਵੰਡ ਰਹੀ ਸੀ। ਖੁਸ਼ੀਆਂ ਸਾਂਭੀਆਂ ਨਹੀਂ ਸੀ ਜਾਂਦੀਆਂ। ਇੱਕ ਆਸ, ਇੱਕ ਸੁਪਨਾ ਉਹਨਾਂ ਦੇ ਸਾਹਮਣੇ ਸਾਕਾਰ ਹੁੰਦਾ ਨਜ਼ਰੀਂ ਆ ਰਿਹਾ ਸੀ। ਕੁਦਰਤ ਦੀ ਹੋਣੀ ਵੇਖੋ, ਐਨ ਉਸੇ ਦਿਨ ਅਕਬਰ ਦੇ ਘਰ ਵੀ ਪੁੱਤ ਜੰਮਿਆ। ਉਹਦਾ ਨਾਂ ਉਹਨੇ ਸ਼ੇਖੂ ਰੱਖਿਆ, ਜੋ ਵੱਡਾ ਹੋ ਕੇ ਜਹਾਂਗੀਰ ਬਣਿਆ। ਅਕਬਰ ਨੇ ਨਜੂਮੀਆਂ ਨੂੰ ਆਖਿਆ, ਕੋਈ ਐਸਾ ਉਪਾਅ ਦੱਸੋ ਜਿਸ ਨਾਲ ਸ਼ੇਖੂ ਸੂਰਬੀਰ, ਬਲਵਾਨ ਅਤੇ ਇਨਸਾਫ ਪਸੰਦ ਵਿਅਕਤੀ ਬਣੇ। ਇੱਕ ਨਜੂਮੀਏ ਨੇ ਕਿਹਾ, ਬਾਦਸ਼ਾਹ ਸਲਾਮਤ, ਆਪਣੇ ਰਾਜ ਦੀ ਅਜਿਹੀ ਬਹਾਦਰ, ਸਿਹਤਮੰਦ ਰਾਜਪੂਤ ਔਰਤ ਦਾ ਦੁੱਧ ਜੇ ਸ਼ੇਖੂ ਨੂੰ ਚੁੰਘਾਇਆ ਜਾਵੇ, ਜਿਸ ਨੇ ਸ਼ੇਖੂ ਦੇ ਜਨਮ ਵਾਲੇ ਦਿਨ ਹੀ ਆਪਣੇ ਪੁੱਤ ਨੂੰ ਜਨਮ ਦਿੱਤਾ ਹੋਵੇ, ਤਾਂ ਉਹ ਉਹਦੀ ਭਾਲ ਕੀਤੀ ਜਾਵੇ। ਅਜਿਹੀ ਸੂਰਬੀਰ ਮਾਂ ਦੀ ਭਾਲ ਲਈ ਸਾਰੇ ਰਾਜ ਵਿੱਚ ਏਲਚੀ ਭੇਜੇ ਗਏ ਅਤੇ ਕਿਸੇ ਨੇ ਲੱਧੀ ਬਾਰੇ ਜਾ ਦੱਸਿਆ ਕਿ ਉਹਨੇ ਵੀ ਇੱਕ ਬਹਾਦਰ ਪੁੱਤ ਨੂੰ ਜਨਮ ਦਿੱਤਾ ਹੈ। ਲੱਧੀ ਨੂੰ ਬਾਦਸ਼ਾਹ ਦੇ ਦਰਬਾਰ ਵਿੱਚ ਬੁਲਾਇਆ ਗਿਆ। ਬਾਦਸ਼ਾਹ ਦਾ ਹੁਕਮ ਕਿਵੇਂ ਟਾਲਦੀ ਸੀ? ਸ਼ੇਖੂ ਨੂੰ ਪਾਲਣ ਦੀ ਜ਼ਿੰਮੇਵਾਰੀ ਉਹਨੇ ਲੈ ਲਈ। ਮੁਗਲ ਸਰਕਾਰ ਵੱਲੋਂ ਲੱਧੀ ਦੇ ਪਿੰਡ ਹੀ ਅਨੇਕਾਂ ਸੁੱਖ ਸਹੂਲਤਾਂ ਭੇਜ ਦਿੱਤੀਆਂ ਗਈਆਂ। ਦੁੱਲਾ ਅਤੇ ਸ਼ੇਖੂ ਇਕੱਠੇ ਪਲਣ ਲੱਗੇ। ਦੋਨੇ ਲੱਧੀ ਦਾ ਦੁੱਧ ਚੁੰਘਦੇ ਹੌਲੀ ਹੌਲੀ ਵੱਡੇ ਹੋਣ ਲੱਗੇ। ਦੋਹਾਂ ਨੂੰ ਉਹ ਇੱਕੋ ਜਿਹਾ ਪਿਆਰ ਕਰਦੀ, ਲਾਡ ਲਡਾਉਂਦੀ। ਚਲੋ ਜੀ, ਸਮਾਂ ਆਪਣੀ ਤੋਰੇ ਤੁਰਦਾ ਰਿਹਾ। ਸ਼ੇਖੂ ਆਪਣੇ ਬਾਪ ਪਾਸ ਆਖਰ ਜਾਣਾ ਹੀ ਸੀ ਸ਼ੇਖੂ ਨੇ ਵੱਡਾ ਹੋ ਕੇ। ਭਾਈ ਅਕਬਰ ਨੇ ਦੁੱਲੇ ਅਤੇ ਸ਼ੇਖੂ ਦੀ ਪ੍ਰੀਖਿਆ ਲਈ।
ਘੋੜ ਸਵਾਰੀ, ਨੇਜੇਬਾਜ਼ੀ ਤੇ ਤੀਰਅੰਦਾਜ਼ੀ ਵਿੱਚ ਦੁੱਲਾ ਸ਼ੇਖੂ ਨੂੰ ਮਾਤ ਪਾਉਂਦਾ ਸੀ। ਅਕਬਰ ਨੇ ਸੋਚਿਆ ਵੀ ਕਿਤੇ ਲੱਧੀ ਨੇ ਦੁੱਧ ਚੁੰਘਾਉਣ ਦਾ ਵਿਤਕਰਾ ਤਾਂ ਨਾ ਕੀਤਾ ਹੋਊਗਾ। ਲੱਧੀ ਨੇ ਅਕਬਰ ਦੇ ਚਿਹਰੇ ਦੇ ਹਾਵ ਭਾਵ ਵੇਖ ਕੇ ਆਖਿਆ, ਹਜ਼ੂਰ, ਮੈਂ ਤਾਂ ਦੋਹਾਂ ਨੂੰ ਇੱਕੋ ਜਿੰਨਾ ਦੁੱਧ ਚੁੰਘਾਇਆ। ਅਕਬਰ ਸ਼ੁਕਰਗੁਜ਼ਾਰ ਸੀ ਕਿ ਲੱਧੀ ਨੇ ਉਹਦੇ ਪੁੱਤ ਨੂੰ ਆਪਣੇ ਆਪਣਾ ਸਰੀਰ ਚੁੰਘਾ ਕੇ, ਆਪਣਾ ਖੂਨ ਪਿਆ ਕੇ ਪਾਲਿਆ। ਉਹਦੇ ਇਨਾਮ ਵਜੋਂ ਉਹਨੂੰ ਬਹੁਤ ਸਾਰੀਆਂ ਮੋਹਰਾਂ ਦੇ ਕੇ ਲੱਧੀ ਦੀ ਝੋਲੀ ਭਰਤੀ। ਮੈਂ ਤੇਰਾ ਦੇਣ ਨਹੀਂ ਦੇ ਸਕਦਾ, ਬਾਦਸ਼ਾਹ ਨੇ ਆਖਿਆ। ਆਹ ਕੁਝ ਰਕਮ ਹੈ, ਇਹਦੇ ਨਾਲ ਦੁੱਲੇ ਨੂੰ ਚੰਗੀ ਤਾਲੀਮ ਦਵਾਈਂ। ਵੱਡੇ ਹੋਣ 'ਤੇ ਮੈਂ ਇਹਨੂੰ ਆਪਣੇ ਦਰਬਾਰ 'ਚ ਵੱਡਾ ਰੁਤਬਾ ਦੇਊਂਗਾ। ਲੱਧੀ ਨੇ ਅਕਬਰ ਦਾ ਸ਼ੁਕਰੀਆ ਅਦਾ ਕੀਤਾ ਤੇ ਦੁੱਲੇ ਨੂੰ ਲੈ ਕੇ ਆਪਣੇ ਘਰ ਆ ਗਈ। ਦੁੱਲੇ ਨੂੰ ਦੀਨੀ ਸਿੱਖਿਆ ਦੇਣ ਲਈ ਕਾਜੀ ਪਾਸ ਮਸੀਤੇ ਪੜ੍ਹਨੇ ਪਾਇਆ ਗਿਆ। ਉਹਨੂੰ ਨਿਯਮਬੱਧ ਕਰੜੀ ਸਿੱਖਿਆ ਪਸੰਦ ਨਾ ਆਈ। ਉਹ ਇੱਕ ਦਿਨ ਕਾਜੀ ਨੂੰ ਕੁੱਟ-ਕੱਟ ਕੇ ਘਰੇ ਆ ਗਿਆ ਤੇ ਆਪਣੇ ਹਾਣੀਆਂ ਨਾਲ ਜਾ ਕੇ ਖੇਡਣ ਲੱਗ ਪਿਆ। ਦੁੱਲਾ ਜਵਾਨੀ ਵਿੱਚ ਪੈਰ ਪੈਰ ਧਰਨ ਲੱਗਾ। ਉਹ ਅਲਬੇਲੇ ਸੁਭਾਅ ਦਾ ਮਾਲਕ ਸੀ। ਖੁੱਲ੍ਹੀ ਹਵਾ ਵਿੱਚ ਉਡਾਰੀਆਂ ਮਾਰਨ ਵਾਲਾ ਉਹ ਹੀਰਾ ਹਰਨ ਸੀਗਾ। ਉਹ ਕਿੱਥੇ ਬੰਦ ਰਹਿ ਸਕਦਾ ਸੀ? ਉਹਨੇ ਆਪਣੇ ਪਿੰਡ ਦੇ ਮੁੰਡਿਆਂ ਦੀ ਢਾਣੀ ਬਣਾ ਲਈ ਤੇ ਉਹਨਾਂ ਦਾ ਸਰਦਾਰ ਬਣ ਕੇ ਅਨੋਖੀਆਂ ਹੀ ਖੇਡਾਂ ਖੇਡਦਾ। ਉਹ ਜੰਗਲ ਬੇਲਿਆਂ ਵਿੱਚ ਘੁੰਮਦਾ, ਖਰਮਸਤੀਆਂ ਕਰਦਾ। ਤੇ ਦੁੱਲੇ ਦੀ ਚੜ੍ਹਦੀ ਜਵਾਨੀ, ਉਹਦਾ ਸਰੂਆਂ ਵਰਗਾ ਸਰੀਰ, ਗੇਲੀ ਜਿਹਾ ਜੁੱਸਾ, ਦਗ-ਦਗ ਕਰਦਾ ਚਿਹਰਾ ਤੇ ਉਹਦਾ ਅਮੋੜ ਸੁਭਾਅ ਲੱਧੀ ਨੂੰ ਸੋਚਾਂ 'ਚ ਪਾ ਤਾ ਉਹਨੇ। ਉਹ ਜਾਣਦੀ ਸੀ ਕਿ ਇਹਦਾ ਬਾਪ ਫਰੀਦ ਦਾ ਵਿਦਰੋਹੀ ਖੂਨ ਇਹਦੀਆਂ ਰਗਾਂ 'ਚ ਦੌੜ ਰਿਹਾ। ਇਹ ਖੂਨ ਕਿਸੇ ਵੇਲੇ ਵੀ ਉਬਾਲਾ ਖਾ ਸਕਦਾ ਹੈ। ਉਹਦੀਆਂ ਖਰਮਸਤੀਆਂ ਤੇ ਲਾਂਭੇ ਦਿਨੋਂ ਦਿਨ ਵਧਣ ਲੱਗੇ ਤੇ ਲੱਧੀ ਸੌ ਮੁਸੀਬਤਾਂ ਖੜ੍ਹੀਆਂ ਕਰਕੇ ਉਹ ਲਾਂਭੇ ਸਹਿੰਦੀ ਤੇ ਜਵਾਬ ਦਿੰਦੀ। ਦੁੱਲੇ ਦਾ ਪਾਣੀ ਭਰਦੀਆਂ ਤੀਵੀਆਂ ਦੇ ਘੜੇ ਗੁਲੇਲਾਂ ਮਾਰ ਕੇ ਉਹ ਤੋੜ ਦਿੰਦਾ। ਉਹਦੇ ਸ਼ੌਕ ਅਜੀਬ ਹੀ ਸੀ। ਨਿੱਤ ਉਹਦੇ ਲਾਂਭੇ ਆਉਂਦੇ ਤੇ ਲੱਧੀ ਨੇ ਜਨਾਨੀਆਂ ਨੂੰ ਮਿੱਟੀ ਦੀਆਂ ਗਾਗਰਾਂ ਦੀ ਥਾਂ 'ਤੇ ਲੋਹੇ ਦੀਆਂ ਗਾਗਰਾਂ ਲੈ ਦਿੱਤੀਆਂ, ਪਰੰਤੂ ਲੋਹੇ ਦੀਆਂ ਗਾਗਰਾਂ ਨੂੰ ਵੀ ਨਹੀਂ ਉਹ ਟਿਕਣ ਦਿੰਦਾ ਸੀਗਾ, ਤੋੜ ਦਿੰਦਾ ਸੀ। ਆਖਰ ਸਤੀ ਹੋਈ ਨੰਦੀ ਮਰਾਸਣ ਇੱਕ ਦਿਨ ਦੁੱਲੇ ਨੂੰ ਉਹਦੇ ਬਾਪ ਦੇ ਦਾਦੇ ਦਾ ਤਾਅਨਾ ਮਾਰਿਆ ਉਹਨੇ ਵੀ ਤੇਰਾ ਪਿਓ ਤੇ ਤੇਰਾ ਬਾਪ ਵੀ ਇਹੋ ਜਿਹੇ ਸੀ। ਬੋਲੀ ਮਾਰ ਕੇ ਨੰਦੀ ਫਨਾਹ ਕਰਦੀ, ਸੀਨਾ ਦੁੱਲੇ ਦਾ ਚਾਕ ਹੋ ਜਾਵਦਾ ਏ। ਬਾਪ ਦੇਂਦਾ ਏ, ਬਾਪ ਦਾਦੇ ਦਾ ਏ ਤੇ ਸੂਰਮਾ ਏ, ਕਾਹਨੂੰ ਨਿੱਤ ਗਰੀਬ ਦੁਖਾਵਦਾ ਏ। ਇੱਥੇ ਜ਼ੋਰ ਦਿਖਾਵਦਾ ਔਰਤਾਂ ਨੂੰ, ਤੈਨੂੰ ਰਤੀ ਹਿਆ ਨਾ ਆਵੰਦੀ ਏ। ਤੇਰੇ ਬਾਪ ਦਾਦੇ ਦੀਆਂ ਸ਼ਾਹ ਅਕਬਰ ਖੱਲਾਂ ਪੁੱਠੀਆਂ ਚ ਪੁੱਠੀਆਂ ਚਾ ਲਹਾਵਦਾ ਏ, ਖੱਲ ਭੋ ਕੇ ਨਾਲ ਭਰਾਏ ਕੇ ਉੱਚੇ ਬੁਰਜ ਦੇ ਚਾ ਲਟਕਾਵਦਾ ਏ। ਅਜੇ ਤੀਕ ਲਾਹੌਰ ਵਿੱਚ ਲਟਕ ਰਹੀਆਂ, ਉੱਥੇ ਜ਼ੋਰ ਕਾ ਜ਼ੋਰ ਨਾ ਕਾਸ ਨੂੰ ਜਾਵਦਾ ਏ। ਨੰਦੀ ਮਿਰਾਸਣ ਦੇ ਮਿਹਣੇ ਨਾਲ ਦੁੱਲਾ ਝੰਜੋੜਿਆ ਗਿਆ। ਨੰਦੀ ਨੇ ਮਿਹਣਾ ਮਾਰਿਆ ਵੀ ਤੂੰ ਐਡਾ ਬਹਾਦਰ ਐ, ਤੇਰੇ ਬਾਪ ਤੇ ਦਾਦੇ ਦੀਆਂ ਤਾਂ ਰਾਜੇ ਨੇ ਲਾਸਾਂ 'ਚ ਉਹ ਪੱਤੇ ਭਰਾ ਕੇ, ਫੂਸ ਭਰਾ ਕੇ ਉੱਥੇ ਲਮਕਾਤੀਆਂ ਸੀਗੀਆਂ। ਇੰਨਾ ਹੀ ਬਹਾਦਰ ਐ ਤਾਂ ਜਾ ਕੇ ਟੱਕਰ ਲੈ ਰਾਜੇ ਨਾਲ। ਰਾਜਪੂਤੀ ਖੂਨ ਖੌਲ ਉੱਠਿਆ, ਉਬਾਲੇ ਖਾਣ ਲੱਗਿਆ। ਉਹ ਸਿੱਧਾ ਆਪਣੀ ਮਾਂ ਲੱਧੀ ਕੋਲ ਗਿਆ, ਗਰਜਿਆ, ਮਾਂ ਮੇਰੀਏ, ਸੱਚੋ ਸੱਚ ਦੱਸ, ਮੇਰੇ ਬਾਪ ਤੇ ਦਾਦੇ ਦੀ ਮੌਤ ਕਿਵੇਂ ਹੋਈ? ਲੱਧੀ ਨੇ ਸਾਰੀ ਬਾਤ ਸੁਣਾਤੀ, ਸਾਰੀ ਕਹਾਣੀ ਸੁਣਾਈ। ਆਪਣੇ ਘਰ ਦੀ ਅੰਦਰਲੀ ਕੋਠੜੀ ਦਾ ਬੂਹਾ ਖੋਲ੍ਹ ਦੁੱਲੇ ਨੂੰ ਕਿਹਾ, ਸੂਰਮਿਆ ਪੁੱਤਾ, ਮੈਂ ਇਸੇ ਦਿਨ ਦੀ ਉਡੀਕ ਕਰਦੀ ਸੀ, ਕਦੋਂ ਮੇਰਾ ਪੁੱਤ ਗੱਭਰੂ ਹੋਊਗਾ ਤੇ ਆਪਣੇ ਦਾਦੇ ਦਾ ਤੇ ਬਾਪ ਦਾ ਬਦਲਾ ਲਊਗਾ। ਇਹ ਹਥਿਆਰ ਤੇਰੇ ਸੂਰਮੇ ਬਾਪ ਦੇ ਨੇ, ਅਣਖ ਨੂੰ ਪਾਲੀ ਐ ਤੇ ਆਪਣੇ ਬਾਪ ਦੇ ਖੂਨ ਦੀ ਲਾਜ ਰੱਖੀਂ, ਜਿਹਨੇ ਕਿਸੇ ਨਾਡੂ ਖਾਂ ਦੀ ਟੈਂ ਨਹੀਂ ਸੀ ਮੰਨੀ, ਕਿਸੇ ਅੱਗੇ ਸਿਰ ਨਹੀਂ ਸੀ ਝੁਕਾਇਆ। ਲਿਸ਼ ਲਿਸ਼ ਕਰਦੇ ਹਥਿਆਰ, ਛਵੀਆਂ, ਗੰਡਾਸੇ, ਨੇਜੇ, ਟਕੂਏ, ਤੀਰ ਕਮਾਨ ਤੇ ਇੱਕ ਨਗਾਰਾ ਵੇਖ ਦੁੱਲੇ ਦਾ ਚਿਹਰਾ ਲਾਲ ਸੂਹਾ ਹੋ ਗਿਆ। ਅਨੋਖੀਆਂ ਤਰਬਾਂ ਤੇ ਉਹਨੇ ਸਰੀਰ 'ਚ ਝਰਨਾਹਟ ਛੇੜ ਦਿੱਤੀ। ਸਰੀਰ ਭਾਫਾਂ ਛੱਡਣ ਲੱਗਾ। ਦੁੱਲੇ ਨਗਾਰੇ ਤੇ ਡੱਗਾ ਮਾਰਿਆ। ਨਗਾਰੇ ਦੀ ਧਮਕ ਲਾਹੌਰ ਦੇ ਸ਼ਾਹੀ ਮਹਿਲਾਂ ਨਾਲ ਜਾ ਟਕਰਾਈ ਤੇ ਜੋ ਕਿ ਬਗਾਵਤ ਦੀ ਸੂਚਕ ਸੀ। ਦੁੱਲੇ ਨੇ ਪਿੰਡ ਦੇ ਸਾਰੇ ਨੌਜਵਾਨ ਇਕੱਠੇ ਕੀਤੇ ਤੇ ਸਾਰਿਆਂ ਨੂੰ ਹਥਿਆਰ ਦਿੱਤੇ ਤੇ ਉਹ ਆਪਣੇ ਮਨ ਨਾਲ ਮੁਗਲਾਂ ਵਿਰੁੱਧ ਬਗਾਵਤ ਕਰਨ ਦਾ ਫੈਸਲਾ ਕਰ ਲਿਆ। ਹੌਲੇ ਹੌਲੇ ਪੰਜ ਸੌ ਨੌਜਵਾਨ ਉਹਦੇ ਨਾਲ ਜੁੜਦੇ ਗਏ। ਸੰਦਲਬਾਰ ਦੇ ਇਲਾਕੇ ਵਿੱਚ ਉਹਨਾਂ ਤਰਥੱਲੀ ਮਚਾਤੀ। ਜਿਹੜਾ ਵੀ ਜਾਬਰ ਉੱਧਰੋਂ ਲੰਘਦਾ, ਉਹਨੂੰ ਉਹ ਲੁੱਟ ਲੈਂਦੇ ਤੇ ਲੁੱਟ ਦਾ ਮਾਲ ਗਰੀਬਾਂ ਵਿੱਚ ਵੰਡ ਦਿੰਦੇ। ਦੁੱਲੇ ਦੀ ਬਹਾਦਰੀ, ਨਿਡਰਤਾ, ਦਿਆਲਤਾ ਤੇ ਗਰੀਬ ਪਰਵਰੀ ਦੀ ਖੁਸ਼ਬੂ ਦੂਰ ਦੂਰ ਤੱਕ ਫੈਲ ਗਈ। ਉਹ ਬੜੀ ਨਿਡਰਤਾ ਨਾਲ ਸੰਦਲਬਾਰ ਵਿੱਚ ਘੁੰਮ ਰਿਹਾ ਸੀ, ਕਿਸੇ ਤੋਂ ਡਰਦਾ ਨਹੀਂ ਸੀ। ਉਹਦੀ ਬਹਾਦਰੀ ਦੇ ਨਿੱਤ ਨਵੇਂ ਕਿੱਸੇ ਸੁਣਨ ਨੂੰ ਮਿਲਦੇ ਸੀ। ਸਾਰਾ ਇਲਾਕਾ ਉਸ 'ਤੇ ਮਾਣ ਕਰ ਰਿਹਾ ਸੀ। ਦੁੱਲੇ ਦੇ ਬਾਪ ਦੀ ਸ਼ਹਾਦਤ ਦੇ ਅਵਸਰ 'ਤੇ ਲੱਧੀ ਤੇ ਲੱਧੀ ਦੇ ਭਰਾਵਾਂ ਨੇ ਉਹਨੂੰ ਉਦੋਂ ਕੋਈ ਸਾਰ ਨਹੀਂ ਸੀ ਲਈ। ਇਸ ਕਰਕੇ ਉਸ ਨੂੰ ਆਪਣੇ ਨਾਨਕਿਆਂ 'ਤੇ ਰੋਸਾ ਸੀ। ਇਸੇ ਰੋਹ ਕਾਰਨ ਉਸ ਨੇ ਪਹਿਲਾ ਹੱਲਾ ਪਹਿਲਾ ਹੱਲਾ ਉਹਨੇ ਆਪਣੇ ਨਾਨਕਿਆਂ ਦੇ ਪਿੰਡ ਚੰਦੇੜਾਂ 'ਤੇ ਬੋਲਿਆ ਤੇ ਨਾਨਕਿਆਂ ਦਾ ਵੱਗ ਘੇਰ ਕੇ ਆਪਣੇ ਪਿੰਡ ਲੈ ਆਇਆ ਤੇ ਲਵੇਰੀਆਂ ਗਰੀਬ ਗੁਰਬਿਆਂ ਨੂੰ ਵੰਡਤੀਆਂ। ਇੱਕ ਵਾਰ ਅਲੀ ਨਾਂ ਦਾ ਸੌਦਾਗਰ ਪੰਜ ਸੌ ਘੋੜੇ ਖਰੀਦ ਕੇ ਲਈ ਜਾ ਰਿਹਾ ਸੀ। ਉਹਨੂੰ ਰਾਤੋਂ ਰਾਤ ਉਹ ਉਸ ਨੂੰ ਰਾਤ ਪਿੰਡ ਕੱਟਣੀ ਪੈ ਗਈ ਤੇ ਦੁੱਲੇ ਨੇ ਉਹਦੇ ਘੋੜੇ ਲੁੱਟ ਕੇ ਆਪਣੇ ਸਾਥੀਆਂ 'ਚ ਵੰਡ ਦਿੱਤੇ। ਅਲੀ ਬਥੇਰਾ ਰੋਇਆ ਪਿੱਟਿਆ, ਅਕਬਰ ਦਾ ਡਰਾਵਾ ਵੀ ਦਿੱਤਾ ਤੇ ਦੁੱਲੇ ਨੇ ਉਹਨੂੰ ਕੁੱਟ-ਕੁੱਟ ਕੇ ਭਜਾ ਦਿੱਤਾ। ਇਸੇ ਤਰ੍ਹਾਂ ਦੁੱਲੇ ਨੇ ਮੋਦੇ ਸ਼ਾਹੂਕਾਰ ਦੀ ਦੌਲਤ ਨਾਲ ਭਰੀਆਂ ਖੱਚਰਾਂ ਖੋਹ ਲਈਆਂ। ਇਹਨਾਂ ਲੁੱਟਾਂ ਖੋਹਾਂ ਦੀਆਂ ਖਬਰਾਂ ਮੁਗਲ ਸਰਕਾਰ ਤੱਕ ਪੁੱਜਦੀਆਂ ਰਹਿੰਦੀਆਂ ਸੀ ਤੇ ਲੋਕਾਂ 'ਚ ਦੁੱਲੇ ਦਾ ਦਬਦਬਾ ਇੰਨਾ ਵੱਧ ਗਿਆ ਸੀ ਕਿ ਉਹਨਾਂ ਨੇ ਸਰਕਾਰੀ ਲਗਾਨ ਦੇਣਾ ਬੰਦ ਕਰਤਾ ਸੀ। ਮੁਗਲ ਅਹਿਲਕਾਰਾਂ ਵਿੱਚ ਭਗਦੜ ਮੱਚ ਗਈ। ਅਕਬਰ ਨੇ ਦਰਬਾਰ ਵਿੱਚ ਦੁੱਲੇ ਵੱਲੋਂ ਮੁਗਲ ਦਰਬਾਰ ਵੱਲ ਵਿਰੁੱਧ ਕੀਤੀ ਬਗਾਵਤ ਦੀ ਸੂਹ ਪਹੁੰਚ ਗਈ ਅਕਬਰ ਤੱਕ। ਅਕਬਰ ਨੇ ਇਸ ਬਗਾਵਤ ਦੀ ਪੜਤਾਲ ਲਈ ਇੱਕ ਜਸੂਸ ਉਚੇਚੇ ਤੌਰ 'ਤੇ ਸੰਦਲਬਾਰ ਭੇਜਿਆ, ਪਰੰਤੂ ਦੁੱਲੇ ਨੂੰ ਪਤਾ ਲੱਗਣ 'ਤੇ ਉਹਨੇ ਜਸੂਸ ਦੀਆਂ ਦਾੜ੍ਹੀ ਮੁੱਛਾਂ ਹੀ ਮੁੰਨ ਦਿੱਤੀਆਂ। ਅਕਬਰ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ ਤਾਂ ਉਹਨੇ ਦੁੱਲੇ ਨੂੰ ਉਹਦੇ ਪਰਿਵਾਰ ਸਮੇਤ ਮਸ਼ਕਾਂ ਬੰਨ੍ਹ ਕੇ ਦਰਬਾਰ ਵਿੱਚ ਪੇਸ਼ ਕਰਨ ਦਾ ਹੁਕਮ ਸੁਣਾਤਾ। ਮਿਰਜ਼ਾ ਨਿਜ਼ਾਮੀ ਨਿਜ਼ਾਮੂਦੀਨ ਦੇ ਨੇ ਦੁੱਲੇ ਨੂੰ ਫੜ ਕੇ ਲਿਆਉਣ ਦਾ ਬੀੜਾ ਚੱਕਿਆ। ਮੁਗਲ ਫੌਜਾਂ ਨੇ ਸੰਦਲਬਾਰ ਵੱਲ ਕੂਚ ਕਰਤਾ।
ਚੜ੍ਹਿਆ ਸੀ ਮਿਰਜ਼ਾ ਨਿਜ਼ਾਮੂਦੀਨ, ਹਾਥੀਆਂ ਨੂੰ ਸਦ ਮੱਦਾਂ ਸੀ ਪਿਆਇਆ। ਮੱਦਾਂ ਸ਼ਰਾਬ ਪਿਆਈ ਗਈ ਹਾਥੀਆਂ ਨੂੰ। ਭਰ ਕੇ ਦਾਰੂ ਦੀਆਂ ਬੋਤਲਾਂ ਲਿਆਂਵਦੇ, ਹਾਥੀਆਂ ਦੇ ਸੁੰਡਾਂ ਵਿੱਚ ਪਾਈਆਂ। ਜਦੋਂ ਹਾਥੀਆਂ ਨੂੰ ਚੜ੍ਹੀਆਂ ਲੋਰੀਆਂ, ਮਾਰਨ ਚੀਕਾਂ ਤੇ ਖਾਣ ਕੁਰ ਕੁਰਲਾਈਆਂ। ਹੌਲੀ ਹੌਲੀ ਪਿੰਡ ਵਿੱਚ ਜਾ ਵੜੇ, ਟੱਕਰਾਂ ਦਰਸ਼ਨੀ ਦਰਵਾਜ਼ਿਆਂ ਨੂੰ ਲਾਈਆਂ। ਸਾਰੇ ਬੈਠਕਾਂ ਦੀਵਾਨਖਾਨੇ ਢਾਹ ਸੁੱਟੇ, ਇੱਟਾਂ ਬਣਾ ਕੇ ਵਿੱਚ ਖਿੰਡਾਈਆਂ। ਟਕੇ ਟਕੇ ਦੇ ਸਿਪਾਹੀ ਅੰਦਰ ਜਾ ਵੜੇ, ਮਾਰਨ ਛਮਕਾਂ ਤੇ ਕਰਨ ਕਰੜਾਈਆਂ। ਮੁਗਲ ਫੌਜਾਂ ਨੇ ਪਿੰਡੀ ਨੂੰ ਜਾ ਘੇਰਿਆ। ਐਡੀ ਭਾਰੀ ਸੈਨਾ ਦਾ ਮੁਕਾਬਲਾ ਕਰਨਾ ਦੁੱਲੇ ਲਈ ਸਖੇਰਾ ਨਹੀਂ ਸੀ। ਦੁੱਲੇ ਦੇ ਛੋਟੇ ਭਾਈ ਮਹਿਰੂ ਅਮਲੀ ਨੇ ਪਹਿਲੇ ਦਿਨ ਮੁਗਲਾਂ ਨਾਲ ਜਾ ਲੜਾਈ ਕੀਤੀ ਤੇ ਉਹਨਾਂ 'ਚ ਭਾਜੜਾਂ ਪਾ ਦਿੱਤੀਆਂ। ਅਗਲੇ ਦਿਨ ਬੜੀ ਬਹਾਦਰੀ ਨਾਲ ਲੜਦਾ ਹੋਇਆ ਦੁੱਲਾ ਮੁਗਲ ਫੌਜਾਂ ਦਾ ਘੇਰਾ ਤੋੜ ਕੇ ਮਿਰਜ਼ਾ ਨਿਜ਼ਾਮੂਦੀਨ ਦੇ ਗਲ ਜਾ ਪਿਆ। ਸ਼ਕਤੀਸ਼ਾਲੀ ਹਕੂਮਤ ਵਿਰੁੱਧ ਮੁੱਠੀ ਭਰ ਯੋਧਿਆਂ ਦੀ ਬਗਾਵਤ ਭਲਾ ਕਿੰਨੇ ਕੁ ਦਿਨ ਟਿਕ ਸਕਦੀ ਸੀ? ਮੁਗਲ ਫੌਜ ਨੇ ਦੁੱਲੇ ਨੂੰ ਜਿਉਂਦੇ ਗ੍ਰਿਫਤਾਰ ਕਰਨ ਦਾ ਯਤਨ ਕੀਤਾ, ਪਰੰਤੂ ਉਹ ਉਹਨਾਂ ਦੇ ਹੱਥ ਆਉਣ ਵਾਲਾ ਕਿੱਥੇ ਸੀ? ਆਖਰ ਦੁੱਲਾ ਆਪਣੀ ਬਹਾਦਰੀ ਦੇ ਜੌਹਰ ਦਿਖਾਉਂਦਾ ਹੋਇਆ ਸ਼ਹੀਦ ਹੋ ਗਿਆ। ਉਸ ਨੇ ਮੁਗਲਾਂ ਦੀ ਈਨ ਨਾ ਮੰਨੀ, ਪਰੰਤੂ ਸ਼ਹਾਦਤ ਦਾ ਜਾਮ ਪੀ ਕੇ ਅਮਰ ਹੋ ਗਿਆ। ਦੁੱਲੇ ਦੇ ਅੰਤ ਬਾਰੇ ਇਹ ਵੀ ਕਿਹਾ ਜਾਂਦਾ ਹੈ ਕਿ ਲੜਾਈ ਵਿੱਚ ਦੁੱਲੇ ਨੇ ਮਿਰਜ਼ਾ ਨਿਜ਼ਾਮੂਦੀਨ ਦੇ ਛੱਕੇ ਛੁਡਾ ਕੇ ਉਹਨੂੰ ਬੰਦੀ ਬਣਾ ਲਿਆ, ਪਰੰਤੂ ਮਿਰਜ਼ੇ ਨੇ ਲੱਦੀ ਦੇ ਤਰਲੇ ਮਿੰਨਤਾਂ ਕਰਕੇ ਆਪਣੀ ਜਾਨ ਬਖਸ਼ਾ ਲਈ ਤੇ ਦੁੱਲੇ ਨੂੰ ਸ਼ੇਖੂ ਨਾਲ ਮੁਲਾਕਾਤ ਕਰਾਉਣ ਦੇ ਬਹਾਨੇ ਆਪਣੇ ਨਾਲ ਲੈ ਗਿਆ ਤੇ ਧੋਖੇ ਨਾਲ ਸ਼ਰਾਬ ਪਿਲਾ ਕੇ ਉਹਨੂੰ ਕੈਦ ਕਰ ਲਿਆ। ਹੋਸ਼ ਆਉਣ ਤੇ ਦੁੱਲੇ ਨੇ ਕੈਦਖਾਨੇ ਵਿੱਚ ਟੱਕਰਾਂ ਮਾਰ-ਮਾਰ ਆਪਣੀ ਜਾਨ ਦੇ ਦਿੱਤੀ ਤੇ ਮੁਗਲਾਂ ਅੱਗੇ ਸਿਰ ਨਾ ਝੁਕਾਇਆ। ਭਾਵੇਂ ਪੰਜਾਬ ਦਾ ਅਣਖੀਲਾ ਸੂਰਬੀਰ ਦੁੱਲਾ ਜੰਗ ਦੇ ਮੈਦਾਨ ਦੇ ਵਿੱਚ ਮਾਤ ਖਾ ਗਿਆ, ਪਰੰਤੂ ਉਹ ਅੱਜ ਵੀ ਪੰਜਾਬੀਆਂ ਦੇ ਦਿਲਾਂ ਤੇ ਰਾਜ ਕਰਦਾ ਹੈ। ਉਸ ਦੀ ਬਹਾਦਰੀ ਦੇ ਕਿੱਸੇ ਪੰਜਾਬੀ ਬੜੀਆਂ ਲਟਕਾਂ ਨਾਲ ਪੜ੍ਹਦੇ ਤੇ ਗਾਉਂਦੇ ਹਨ। ਦੁੱਲੇ ਦੀ ਜੀਵਨ ਗਾਥਾ ਨੂੰ ਪੰਜਾਬ ਦੇ ਕਿੱਸਾਕਾਰਾਂ ਨੇ ਬੜੇ ਅਨੂਠੇ ਅੰਦਾਜ਼ ਵਿੱਚ ਗਾਇਆ ਹੈ। ਕਿਸ਼ਨ ਸਿੰਘ ਆਰਫ ਰਚਿਤ ਕਿੱਸਾ Dulla Bhatti ਅਤੇ ਪਾਲੀ ਸਿੰਘ ਕਵੀਸ਼ਰ ਰਚਿਤ ਆਵਾਜ਼ਾਂ ਦੁੱਲੀ Dulla Bhatti ਪੰਜਾਬੀਆਂ ਦੇ ਹਰਮਨ ਪਿਆਰੇ ਕਿੱਸੇ ਹਨ, ਜਿਨ੍ਹਾਂ ਨੂੰ ਪੜ੍ਹ ਕੇ ਉਹ Dulla Bhatti ਨੂੰ ਬਾਰੰਬਾਰ ਸਿਜਦਾ ਕਰਦੇ ਹਨ। ਕਹਾਣੀ, ਲੋਕ ਕਹਾਣੀ Dulla Bhatti ਖਤਮ ਹੁੰਦੀ ਹੈ। ਅਗਲੀ ਇੱਕ ਰੋਚਕ ਕਹਾਣੀ ਨਾਲ ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ। ਭੈਣ ਕੋਲੋਂ ਵੀਰ ਵੇ।